ਗਰਮੀਆਂ ਦੇ ਮੌਸਮ ਵਿੱਚ ਇਹ ਸਬਜ਼ੀਆਂ ਕਰਦੀਆਂ ਜ਼ਹਿਰ ਦਾ ਕੰਮ। ਉਹ ਕਿਹੜੀਆਂ ਸਬਜ਼ੀਆਂ ਜਿਹੜੀਆਂ ਸਰੀਰ ਵਾਸਤੇ ਬਹੁਤ ਹੀ ਨੁਕਸਾਨਦਾਇਕ ਹੁੰਦੀਆਂ ਨੇ ਤੇ ਜ਼ਹਿਰ ਵਾਂਗੂ ਲੜਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਟੈਂਪਰੇਚਰ ਪੰਜਾਹ ਡਿਗਰੀ ਤੇ ਪਹੁੰਚ ਚੁੱਕਿਆ। ਇਸ ਗੱਲ ਤੋਂ ਤੁਸੀਂ ਸਾਰੇ ਵਾਕਿਫ ਹੋ ਕਿ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਠੰਡੀਆਂ ਚੀਜ਼ਾਂ ਖਾ ਰਹੇ ਹਾਂ, ਨਿੰਬੂ ਪਾਣੀ ਪੀ ਰਹੇ ਹਾਂ, ਫਰੂਟ ਖਾ ਰਹੇ ਹਾਂ, ਤਾਂ ਕਿ ਸਾਡਾ ਸਰੀਰ ਸਿਹਤਮੰਦ ਰਹੇ, ਠੰਡਕ ਮਹਿਸੂਸ ਕਰੇ। ਤੇ ਅਸੀਂ ਸਬਜ਼ੀਆਂ ਵੀ ਇਸ ਤਰ੍ਹਾਂ ਦੀਆਂ ਹੀ ਖਾ ਰਹੇ ਹਾਂ ਜੋ ਜਿਸ ਵਿੱਚ ਪਾਣੀ ਵੱਧ ਹੋਵੇ ਤੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਵੇ, ਬਲਕਿ ਫਾਇਦਾ ਹੋਵੇ ਤੇ ਸਬਜ਼ੀ ਜਿਹੜੀ ਉਹ ਸਰੀਰ ਵਾਸਤੇ ਲਾਹੇਵੰਦ ਸਾਬਤ ਹੋਵੇ। ਤੇ ਫਿਰ ਅਸੀਂ ਜਦੋਂ ਸਬਜ਼ੀ ਨੂੰ ਤਿਆਰ ਕਰਦੇ ਹਾਂ ਤਾਂ ਅਸੀਂ ਇਸ ਵਿੱਚ ਤਰ੍ਹਾਂ ਤਰ੍ਹਾਂ ਦੇ ਮਸਾਲੇ ਪਾਉਂਦੇ ਹਾਂ, ਲਸਣ ਪਾਉਂਦੇ ਹਾਂ, ਤੜਕੇ ਲਾਉਂਦੇ ਹਾਂ, ਗਰਮ ਮਸਾਲਾ ਪਾਉਂਦੇ ਹਾਂ, ਲਾਲ ਮਿਰਚ ਦੀ ਵਰਤੋਂ ਕਰਦੇ ਹਾਂ ਤਾਂ ਕਿ ਸਬਜ਼ੀ ਸਵਾਦ ਬਣੇ। ਪਰ ਇਹ ਭੁੱਲ ਜਾਂਦੇ ਹਾਂ ਕਿ ਇਹਨਾਂ ਚੀਜ਼ਾਂ ਪਾਉਣ ਨਾਲ ਇਹ ਲਿਆਂਦੀ ਠੰਡੀ ਸਬਜ਼ੀ ਜੋ ਹੈ ਇਹ ਤੇ ਬਹੁਤ ਜ਼ਿਆਦਾ ਗਰਮ ਹੋ ਜਾਵੇਗੀ ਇਸ ਤਰ੍ਹਾਂ ਦੇ ਮਸਾਲੇ ਪਾਉਣ ਦੇ ਨਾਲ, ਤੇ ਫਿਰ ਪੇਟ ਵਿੱਚ ਜਾ ਕੇ ਜ਼ਹਿਰ ਦਾ ਕੰਮ ਹੀ ਕਰੇਗੀ। ਕਿਉਂਕਿ ਸਬਜ਼ੀ ਤਾਂ ਲਿਆਂਦੀ ਸੀ ਕਿ ਇਹ ਸਬਜ਼ੀ ਗਰਮੀਆਂ ਵਿੱਚ ਖਾਧੀ ਜਾਵੇਗੀ ਤਾਂ ਸਰੀਰ ਨੂੰ ਫਾਇਦਾ ਦੇਵੇਗੀ, ਤੇ ਜੇ ਇਸ ਵਿੱਚ ਅਸੀਂ ਲਾਲ ਮਿਰਚ ਪਾ ਲਈ, ਗਰਮ ਮਸਾਲੇ ਪਾ ਲਏ, ਤਾਂ ਉਹ ਠੰਡੀ ਕਿਵੇਂ ਰਹਿ ਗਈ? ਉਹ ਤਾਂ ਇੰਨੀ ਜ਼ਿਆਦਾ ਗਰਮ ਕਰ ਲਈ ਅਸੀਂ ਕਿ ਸਾਡੇ ਅੰਦਰ ਜਾ ਕੇ ਜ਼ਹਿਰ ਦਾ ਰੂਪ ਧਾਰੇਗੀ। ਤੇ ਇੰਨੀ ਗਰਮੀ ਬਾਹਰ ਹੋਣ ਦੇ ਬਾਵਜੂਦ ਅਸੀਂ ਇੰਨੀਆਂ ਗਰਮ ਚੀਜ਼ਾਂ ਖਾਵਾਂਗੇ ਤਾਂ ਉਹ ਪੇਟ ਵਿੱਚ ਜਾ ਕੇ ਨੁਕਸਾਨ ਤਾਂ ਕਰਨਗੀਆਂ ਹੀ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਗਰਮ ਚੀਜ਼ਾਂ ਦੀ ਵਰਤੋਂ ਇਹਨਾਂ ਦਿਨਾਂ ਵਿੱਚ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਤੁਸੀਂ ਤੜਕੇ ਜ਼ਰੂਰ ਲਾਓ, ਤੁਸੀਂ ਗਰਮ ਮਸਾਲੇ ਪਾਓ, ਪਰ ਇਹ ਤਿੰਨ ਮਹੀਨੇ ਛੱਡ ਦਿਓ। ਜੂਨ, ਜੁਲਾਈ ਤੇ ਅਗਸਤ, ਇਹਨਾਂ ਤਿੰਨਾਂ ਮਹੀਨਿਆਂ ਵਿੱਚ ਤੜਕਿਆਂ ਤੋਂ ਪਰਹੇਜ਼ ਕਰ ਲਵੋ, ਗਰਮ ਮਸਾਲਿਆਂ ਤੋਂ ਪਰਹੇਜ਼ ਕਰ ਲਵੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਸ ਦਾ ਨਾਂ ਹੀ ਗਰਮ ਮਸਾਲਾ ਹੈ ਉਹ ਗਰਮ ਤਾਂ ਹੋਵੇਗਾ ਹੀ। ਲਾਲ ਮਿਰਚਾਂ ਦੀ ਵਰਤੋਂ ਬੰਦ ਕਰ ਦਿਓ, ਕਿਉਂਕਿ ਪੇਟ ਵਿੱਚ ਜਾ ਕੇ ਉਸ ਤਰ੍ਹਾਂ ਹੀ ਲੜਦੀਆਂ ਨੇ। ਇਸ ਲਈ ਤੰਦਰੁਸਤ ਰਹਿਣ ਵਾਸਤੇ ਸਰੀਰ ਨੂੰ ਠੰਡੀਆਂ ਚੀਜ਼ਾਂ ਦੀ ਲੋੜ ਹੈ ਤੇ ਠੰਡੀਆਂ ਚੀਜ਼ਾਂ ਖਾਧੀਆਂ ਜਾਣ, ਠੰਡੀਆਂ ਸਬਜ਼ੀਆਂ ਲਿਆ ਕੇ ਖਾਧੀਆਂ ਜਾਣ ਜਿਨ੍ਹਾਂ ਵਿੱਚ ਪਾਣੀ ਦੀ ਮਾਤਰਾ ਵੱਧ ਹੋਵੇ, ਤੇ ਇਹਨਾਂ ਤੜਕਿਆਂ ਤੋਂ ਇਸ ਟਾਈਮ ਪਰਹੇਜ਼ ਕੀਤਾ ਜਾਵੇ ਤਾਂ ਕਿ ਤੁਸੀਂ ਸਿਹਤਮੰਦ ਰਹੋ, ਤੰਦਰੁਸਤ ਰਹੋ। ਇਹ ਤਿੰਨ ਮਹੀਨਿਆਂ ਤੋਂ ਬਾਅਦ ਤੁਸੀਂ ਤੜਕੇ ਲਗਾ ਕੇ ਖਾ ਲਵੋ, ਤੁਸੀਂ ਗਰਮ ਮਸਾਲੇ ਪਾ ਕੇ ਖਾ ਲਓ, ਤਾਂ ਉਸ ਦਾ ਨੁਕਸਾਨ ਨਹੀਂ ਹੋਵੇਗਾ। ਪਰ ਹੁਣ ਇੰਨੀ ਜ਼ਿਆਦਾ ਗਰਮੀ ਹੈ ਕਿ ਗਰਮ ਚੀਜ਼ਾਂ ਦਾ ਪਰਹੇਜ਼ ਜ਼ਰੂਰ ਕਰੋ। ਖੁਸ਼ ਰਹੋ, ਤੰਦਰੁਸਤ ਰਹੋ।